ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਆਪਾਂ ਪੁਰਾਣੀ ਇਤਿਹਾਸ ਦੀ ਵੀਡੀਓ ਪਾਈ ਸੀ, ਜਿਹੜੀ ਕਿ ਤੁਸੀਂ ਬਹੁਤ ਪਸੰਦ ਕੀਤੀ। ਉਹਦੇ ਨਾਲ ਲੱਗਦੀ ਹੀ ਸੰਨ 1929 ਤੋਂ ਲੈ ਕੇ 1947 ਤੱਕ ਦਾ ਜਿਹੜਾ ਜ਼ਿਕਰ ਸਰਦਾਰ ਕਪੂਰ ਸਿੰਘ ਨੇ ਸਾਚੀ ਸਾਖੀ ਦੇ ਵਿੱਚ ਕੀਤਾ ਹੈ, ਉਹਦੇ ਵਿੱਚੋਂ ਅੱਜ ਇੱਕ ਵੀਡੀਓ ਪਾਉਣ ਲੱਗੇ ਹਾਂ। ਆਸ ਹੈ ਕਿ ਤੁਸੀਂ ਇਸ ਨੂੰ ਜ਼ਰੂਰ ਦੇਖੋਗੇ। ਇਹ ਤੁਹਾਡੇ ਵਾਸਤੇ ਬਹੁਤ ਲਾਹੇਵੰਦ ਹੋਵੇਗੀ। ਇਤਿਹਾਸ ਦੇ ਵਿੱਚੋਂ ਹੂਬਹੂ ਜੋ ਕੁਝ ਹੋਇਆ, ਸਰਦਾਰ ਕਪੂਰ ਸਿੰਘ ਜੀ ICS, ਜਿਹੜੇ ਬੜੇ ਇਮਾਨਦਾਰ ਸਿੱਖ ਲੀਡਰ ਸੀ, ਅਫਸਰ ਸੀ, ਉਹਨਾਂ ਦੀ ਸਾਚੀ ਸਾਖੀ ਦੇ ਵਿੱਚੋਂ ਅੱਜ ਆਪਾਂ ਸਾਂਝੀ ਕਰਾਂਗੇ। ਦੋਸਤੋ, ਕਹਿੰਦੇ ਸੰਨ 1947 ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਲਿਖਦਾ, ਕਹਿੰਦੇ ਮੈਂ ਸੰਨ 1947 ਦੇ ਵਿੱਚ ਕਾਂਗੜੇ ਜ਼ਿਲ੍ਹੇ ਦੇ ਵਿੱਚ ਧਰਮਸ਼ਾਲਾ ਵਿਖੇ DC ਲੱਗਿਆ ਹੋਇਆ ਸੀ। 1947 ਦੇ ਵਿੱਚ ਜਾਂ ਤੇ ਮੈਂ ਕਾਂਗੜੇ ਦਾ DC ਸੀ ਤੇ ਜਾਂ ਇੱਕ ਗੜਗਾਉਂ ਦਾ DC ਸਿੱਖ ਸੀ। ਕਹਿੰਦੇ ਸਾਰੇ ਮਹਾਂ ਪੰਜਾਬ ਦੇ ਵਿੱਚ ਸਿਰਫ ਅਸੀਂ ਦੋ ਬੰਦੇ ਸੀ ਜਿਹੜੇ ਸਿੱਖ DC ਲੱਗੇ ਹੋਏ ਸੀ। ਕਹਿੰਦੇ ਜਦੋਂ ਮੈਂ 1947 ਦੇ ਵਿੱਚ ਕਾਂਗੜੇ DC ਲੱਗਿਆ ਸੀ, ਕਹਿੰਦੇ ਫਿਰ ਨਵੰਬਰ 1947 ਵਿੱਚ ਮੈਨੂੰ ਇਹ ਇਤਲਾਹ ਮਿਲੀ ਕਿ ਮੇਰੇ ਮਾਤਾ ਪਿਤਾ ਤੇ ਹੋਰ ਸੰਬੰਧੀ ਰਿਸ਼ਤੇਦਾਰ, ਦੋਸਤ ਮਿੱਤਰ ਪਾਕਿਸਤਾਨ ਦੇ ਵਿੱਚੋਂ ਸਹੀ ਸਲਾਮਤ ਪੰਜਾਬ ਪਹੁੰਚ ਚੁੱਕੇ ਆ ਤੇ ਕਿਸੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਉਹਨਾਂ ਨੇ ਆ ਕੇ ਡੇਰੇ ਲਾ ਲਏ ਹੈ। ਸਾਡਾ ਪਿੰਡ ਪਾਕਿਸਤਾਨ ਜ਼ਿਲ੍ਹੇ ਦੇ ਵਿੱਚ ਸੀ, ਪਰ ਜਦੋਂ ਵੰਡ ਹੋ ਗਈ, ਉਹਨਾਂ ਨੂੰ ਇੱਧਰ ਆਉਣਾ ਪਿਆ ਤੇ ਉਹ ਆ ਕੇ ਲੁਧਿਆਣੇ ਦੇ ਕਿਸੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਰੁਕ ਗਏ। ਕਪੂਰ ਸਿੰਘ ਕਹਿੰਦੇ ਮੈਂ ਕਾਂਗੜੇ ਤੋਂ ਛੁੱਟੀ ਲੈ ਕੇ ਉਹਨਾਂ ਦੀ ਭਾਲ ਕਰਨ ਦੇ ਵਾਸਤੇ ਉੱਥੇ ਚਲਿਆ ਗਿਆ। ਪਹਿਲਾਂ ਉਹਨਾਂ ਨੂੰ ਮਿਲਿਆ, ਆਪਣੇ ਪਰਿਵਾਰ ਨੂੰ ਮਿਲਿਆ, ਉਹਨਾਂ ਦੀ ਸੁੱਖ ਸਾਂਦ ਪੁੱਛੀ। ਕਹਿੰਦੇ ਬਾਅਦ ਦੇ ਵਿੱਚ ਮੈਂ ਅੰਮ੍ਰਿਤਸਰ ਦੇ ਵਿੱਚ ਮਾਸਟਰ ਤਾਰਾ ਸਿੰਘ ਨੂੰ ਮਿਲਿਆ, ਜਿਹੜਾ ਮੇਰੇ ਵਿਦਿਆਰਥੀ ਵਰਗ ਤੋਂ ਲੈ ਕੇ, ਵਿਦਿਆਰਥੀ ਹੋਣ ਤੋਂ ਲੈ ਕੇ ਮੇਰੇ ਨਾਲ ਉਹਨਾਂ ਦੀ ਬਹੁਤ ਹੀ ਨਿੱਜੀ ਦੋਸਤੀ ਸੀ, ਬਹੁਤ ਹੀ ਪ੍ਰੇਮ ਭਾਵਨਾ ਸੀ। 25-30 ਸਾਲ ਤੋਂ ਕਹਿੰਦੇ ਮੈਂ ਉਹਨਾਂ ਨੂੰ ਮਿਲਦਾ ਜੁਲਦਾ ਚੱਲਿਆ ਆ ਰਿਹਾ ਸੀ। ਕਹਿੰਦੇ ਮਾਸਟਰ ਤਾਰਾ ਸਿੰਘ ਜੀ ਬੜੇ ਢਿੱਲੇ ਸੀ, ਬਿਮਾਰ ਸੀ। ਡਾਕਟਰਾਂ ਨੇ ਕਿਹਾ ਕਿ ਇਹਨਾਂ ਦੀ ਸਿਹਤ ਦਾ ਹੁਣ ਇੱਕੋ ਹੀ ਹੱਲ ਰਹਿ ਗਿਆ ਹੈ ਕਿ ਜੇਕਰ ਇਹਨਾਂ ਨੂੰ ਕੋਈ ਬੰਦਾ ਪੰਜਾਬ ਦੀ ਸਿਆਸਤ ਤੋਂ ਦੂਰ ਲੈ ਜਾਵੇ। ਇਹਨਾਂ ਦੇ ਮਨ ਦੇ ਉੱਤੇ ਬੜਾ ਭਾਰ ਹੈ, ਕਿਉਂਕਿ ਦੋਸਤੋ, 1947 ਦੇ ਵਿੱਚ ਜਦੋਂ ਮੁਲਕ ਆਜ਼ਾਦ ਹੋ ਗਿਆ ਸੀ, ਮਾਸਟਰ ਤਾਰਾ ਸਿੰਘ ਜੀ ਕੜਿੱਕੀ ਦੇ ਵਿੱਚ ਫਸ ਗਏ ਸੀ। ਉਹ ਕੋਈ ਨਿਰਣਾ ਜਿਹੜੇ ਸਿੱਖ ਆਗੂ ਸੀ, ਉਹਨਾਂ ਨਾਲ ਗੱਦਾਰੀ ਕਰ ਗਏ ਸੀ। ਮਾਸਟਰ ਤਾਰਾ ਸਿੰਘ ਜੀ ਭਾਵੇਂ ਆਪਣੇ ਸਟੈਂਡ ਤੇ ਖੜ੍ਹੇ ਰਹੇ ਹੈ, ਇਹ ਇਤਿਹਾਸ ਦੱਸਦਾ ਹੈ, ਪਰ ਉਹਨਾਂ ਦੇ ਨਾਲ ਦੇ ਜਿਹੜੇ ਆਗੂ ਸੀਗੇ, ਚਾਹੇ ਉਹ ਬਲਦੇਵ ਸਿੰਘ ਵਰਗੇ ਹੋਣ, ਪ੍ਰਤਾਪ ਸਿੰਘ ਕੈਰੋਂ ਵਰਗੇ ਹੋਣ, ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਆਗੂ ਸੀ, ਉਹ ਉਹਨਾਂ ਦੇ ਹਿੰਦੂ ਵਰਗ ਦੇ ਪਾਲੇ ਦੇ ਵਿੱਚ, ਨਹਿਰੂ ਗਾਂਧੀ ਦੇ ਪਾਲੇ ਦੇ ਵਿੱਚ ਜਾ ਬੈਠੇ ਸੀ, ਅਹੁਦਿਆਂ ਦੇ ਮਾਰੇ, ਲਾਲਚ ਦੇ ਮਾਰੇ। ਤੇ ਜਦੋਂ 1947 ਦੇ ਵਿੱਚ ਦੇਸ਼ ਦੀਆਂ ਚਾਬੀਆਂ ਹਿੰਦੂਆਂ ਨੇ ਆਪਣੇ ਹੱਥ ਦੇ ਵਿੱਚ ਲੈ ਲਈਆਂ, ਮਹਾਤਮਾ ਗਾਂਧੀ ਤੇ ਨਹਿਰੂ ਨੇ ਆਪਣਾ ਕਬਜ਼ਾ ਕਰ ਲਿਆ ਤੇ ਪੰਜਾਬ ਦਾ ਜਿਹੜਾ ਗਵਰਨਰ ਸੀ ਚੰਦੂ ਲਾਲ ਤ੍ਰਿਵੇਦੀ ਨੂੰ ਲਾ ਦਿੱਤਾ। ਤੇ ਦੋਸਤੋ, ਇੱਥੇ ਵੀ ਇਤਿਹਾਸਕਾਰ ਨੇ ਲਿਖਿਆ, ਕਹਿੰਦੇ ਰਾਜ ਹੋ ਗਿਆ ਤਿੱਖੜੇ ਕਾ, ਭਾਵ ਰਾਜ ਇਹਨਾਂ ਤਿੰਨਾਂ ਦਾ ਹੋ ਗਿਆ। ਮੁਲਖ਼ ਹਿੰਦੂ ਕਾ ਰਾਜ ਤਿੱਕੜੇ ਦਾ, ਗੁਰੂ ਰਾਖਾ ਹੈ ਭਾਈ ਸਿੱਖੜੇ ਦਾ। ਮੁਲਕ ਹਿੰਦੂ ਦਾ, ਰਾਜ ਤਿੱਕੜੇ ਦਾ, ਗੁਰੂ ਰਾਖਾ ਹੈ ਭਾਈ ਸਿੱਖੜੇ ਦਾ। ਭਾਵ ਨਹਿਰੂ ਤੇ ਪਟੇਲ, ਨਹਿਰੂ ਪ੍ਰਧਾਨ ਮੰਤਰੀ, ਪਟੇਲ ਗ੍ਰਹਿ ਮੰਤਰੀ, ਤ੍ਰਿਵੇਦੀ ਜਿਹੜਾ ਬ੍ਰਾਹਮਣ ਸੀ, ਉਹ ਪੰਜਾਬ ਦਾ ਗਵਰਨਰ ਲਾ ਦਿੱਤਾ। ਇਹ ਤਿੰਨੇ ਸਿੱਖਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਸੀ, ਕਿਉਂਕਿ ਜਿਹੜਾ ਨਹਿਰੂ ਸੀ, ਗਾਂਧੀ ਸੀ, ਇਹਨਾਂ ਨੂੰ ਸਿੱਖਾਂ ਦੇ ਉੱਤੇ ਬੜਾ ਗੁੱਸਾ ਸੀ। ਗੁੱਸਾ ਇਸ ਗੱਲ ਦਾ ਸੀ ਕਿ ਇਹਨਾਂ ਸਿੱਖਾਂ ਨੇ ਸਾਨੂੰ ਬੜਾ ਔਖਾ ਕੀਤਾ ਹੈ। 25-30 ਸਾਲ ਇਹਨਾਂ ਸਿੱਖਾਂ ਨੇ ਸਾਨੂੰ ਬੜਾ ਔਖਾ ਕੀਤਾ ਹੈ। ਕਦੇ ਕਹਿ ਦਿੰਦੇ ਸੀ ਅਸੀਂ ਤੁਹਾਡੇ ਨਾਲ ਰਹਾਂਗੇ ਹਿੰਦੂਆਂ ਦੇ, ਕਦੇ ਕਹਿ ਦਿੰਦੇ ਸੀ ਮੁਸਲਮਾਨਾਂ ਨਾਲ ਜਾਵਾਂਗੇ, ਤੇ ਕਦੇ ਕਦੇ ਕਹਿ ਦਿੰਦੇ ਸੀ ਅਸੀਂ ਆਪਣਾ ਵੱਖਰਾ ਰਾਜ ਲਵਾਂਗੇ। ਤੇ ਦੋਸਤੋ, ਉਹ ਗੁੱਸਾ ਉਹਨਾਂ ਦੇ ਮਨਾਂ ਦੇ ਵਿੱਚ ਪਿਆ ਸੀ ਨਹਿਰੂ ਤੇ ਗਾਂਧੀ ਦੇ। ਉਹ 1947 ਦੀ ਉਡੀਕ ਦੇ ਵਿੱਚ ਸਨ। ਉਹ ਉਡੀਕ ਦੇ ਵਿੱਚ ਸਨ ਕਿ ਅੰਗਰੇਜ਼ ਜਿਸ ਦਿਨ ਸਾਨੂੰ ਚਾਬੀਆਂ ਇਸ ਦੇਸ਼ ਦੀਆਂ ਦੇ ਕੇ ਚਲਿਆ ਗਿਆ, ਉਸੇ ਦਿਨ ਅਸੀਂ ਇਹਨਾਂ ਸਿੱਖਾਂ ਨੂੰ ਸਬਕ ਸਿਖਾ ਦਿਆਂਗੇ, ਪੁਰਾਣਾ ਹਿਸਾਬ ਕਿਤਾਬ ਇਹਨਾਂ ਤੋਂ ਸਾਰਾ ਪੁੱਛਾਂਗੇ। ਪਰ ਓਨਾ ਚਿਰ ਦੋਸਤੋ ਉਹ ਨਾ ਬੋਲੇ, ਸਿਆਣੇ ਸੀ। ਜਿੰਨਾ ਚਿਰ ਦੇਸ਼ ਆਜ਼ਾਦ 47 ਵਿੱਚ ਉਹਨਾਂ ਨੂੰ ਚਾਬੀਆਂ ਨਾ ਮਿਲ ਗਈਆਂ, ਜਿੰਨਾ ਚਿਰ ਉਹਨਾਂ ਨੇ 1000 ਸਾਲ ਦੀ ਗੁਲਾਮੀ ਤੋਂ ਬਾਅਦ ਆਪਣਾ ਰਾਜ ਕਾਇਮ ਨਾ ਕਰ ਲਿਆ, ਓਨਾ ਚਿਰ ਉਹ ਨਾ ਬੋਲੇ। ਸਿੱਖਾਂ ਨੂੰ ਲਾਰਾ ਲੱਪਾ ਲਾਉਂਦੇ ਰਹੇ, ਵਰਿਆਉਂਦੇ ਰਹੇ। ਵਰਿਆ ਕੇ ਹੌਲੀ ਹੌਲੀ ਨਾਲ ਉਹਨਾਂ ਨੇ ਮਾਸਟਰ ਤਾਰਾ ਸਿੰਘ ਵਰਗਿਆਂ ਨੂੰ ਉਹਨਾਂ ਨੇ ਘੁੰਮਣ ਘੇਰੀ ਦੇ ਵਿੱਚ ਪਾਈ ਰੱਖਿਆ। ਤੇ ਦੋਸਤੋ, ਸਭ ਤੋਂ ਵੱਡੀ ਗੱਲ ਇਹ ਸੀ ਕਿ ਸਿੱਖਾਂ ਦੀ ਗਿਣਤੀ ਬੜੀ ਥੋੜ੍ਹੀ ਸੀ।
ਜੇਕਰ ਸਿਰਾਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤੇ ਸਿੱਖ ਬਹੁਤ ਜ਼ਿਆਦਾ ਘੱਟ ਸੀ, ਮੁਸਲਮਾਨਾਂ ਦੀ ਗਿਣਤੀ ਜ਼ਿਆਦਾ ਸੀ, ਹਿੰਦੂਆਂ ਦੀ ਗਿਣਤੀ ਉਦੋਂ ਜ਼ਿਆਦਾ ਸੀ। ਇਸ ਲਈ ਮੁਸਲਮਾਨ ਆਪਣਾ ਦੇਸ਼ ਲੈਣ ਵਿੱਚ ਕਾਮਯਾਬ ਹੋ ਗਿਆ, ਹਿੰਦੂ ਇਸ ਦੇਸ਼ ਤੇ ਹਿੰਦੁਸਤਾਨ ਲੈਣ ਵਿੱਚ ਕਾਮਯਾਬ ਹੋ ਗਿਆ। ਤੇ ਸਿੱਖ ਦੇ ਨਾਲ ਦੋਸਤੋ ਕੀ ਹੋਇਆ? ਧੋਖਾ ਹੋਇਆ। ਸਿੱਖ ਕਿਸੇ ਪਾਸੇ ਨਾ ਲੱਗ ਸਕੇ, ਹੀਣ ਭਾਵਨਾ ਦਾ ਸ਼ਿਕਾਰ ਹੋ ਗਏ, ਕੋਈ ਸਖਤ ਸਟੈਂਡ ਨਾ ਲੈ ਸਕੇ। ਅੰਗਰੇਜ਼ ਵੀ ਬੇਈਮਾਨ ਸੀ, ਉਹ ਵੀ ਨਹੀਂ ਚਾਹੁੰਦਾ ਸੀ ਕਿ ਸਿੱਖਾਂ ਨੂੰ ਰਾਜ ਦੇ ਦਈਏ। ਭਾਵੇਂ ਅਸੀਂ ਅੱਜ ਬੋਲ ਦਿੰਦੇ ਹਾਂ ਕਿ ਸਾਡੇ ਲੀਡਰਾਂ ਨੇ ਰਾਜ ਨਹੀਂ ਲਿਆ, ਪਰ ਦੋਸਤੋ ਅੰਗਰੇਜ਼ ਵੀ ਨਹੀਂ ਚਾਹੁੰਦਾ ਸੀ। ਉਹ ਵੀ ਚਾਹੁੰਦਾ ਸੀ ਕਿ ਹਿੰਦੂ ਦੇ ਹੱਥ ਦੇ ਵਿੱਚ ਚਾਬੀ ਫੜਾ ਦਿੱਤੀ ਜਾਵੇ, ਤੇ ਉਹਨੇ ਇਸੇ ਤਰ੍ਹਾਂ ਕੀਤਾ। ਉਹ ਜਾਂਦਾ ਜਾਂਦਾ ਜਿਹੜੀ ਚਾਬੀ ਸੀ ਹਿੰਦੂਆਂ ਦੇ ਹੱਥ ਦੇ ਵਿੱਚ ਫੜਾ ਕੇ ਚਲਿਆ ਗਿਆ। ਜਿਹੜੀ ਕੌਮ 1000 ਸਾਲ ਤੋਂ ਲਗਭਗ ਗੁਲਾਮ ਸੀ, ਉਹਨਾਂ ਨੂੰ ਆਜ਼ਾਦੀ ਮਿਲ ਗਈ ਤੇ ਸਿੱਖਾਂ ਦੇ ਗਲ ਦੇ ਵਿੱਚ ਗੁਲਾਮੀ ਪਈ ਰਹੀ। ਸਿੱਖਾਂ ਨੂੰ ਆਸ ਸੀ, ਪਰ ਸਿੱਖ ਰਾਜ ਨਹੀਂ ਲੈ ਸਕੇ। ਅੰਗਰੇਜ਼ਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਨੇ ਸਿੱਖਾਂ ਤੋਂ ਰਾਜ ਖੋਹਿਆ ਸੀ ਧੋਖੇ ਦੇ ਨਾਲ 1849 ਦੇ ਵਿੱਚ, ਤੇ ਜਦੋਂ ਉਹ ਗਏ 1947 ਦੇ ਵਿੱਚ, 98 ਸਾਲ ਤੋਂ ਬਾਅਦ ਉਹਨਾਂ ਨੇ ਸਿੱਖਾਂ ਨੂੰ ਰਾਜ ਦੇ ਕੇ ਜਾਣਾ ਸੀ। ਜਿੰਨੇ ਹਿੱਸੇ ਦੇ ਵਿੱਚ ਸਿੱਖਾਂ ਦਾ ਰਾਜ ਸੀ, ਜਦੋਂ ਅੰਗਰੇਜ਼ 1849 ਚ ਆਏ ਸੀ, ਓਨਾ ਰਾਜ ਤੇ ਸਿੱਖਾਂ ਨੂੰ ਜ਼ਰੂਰ ਦੇ ਕੇ ਜਾਣਾ ਸੀ। ਪੰਜਾਬ ਦਾ ਰਾਜ ਤੇ ਜ਼ਰੂਰ ਦੇ ਕੇ ਜਾਣਾ ਸੀ, ਪਰ ਧੋਖਾ ਕੀਤਾ। ਨਹਿਰੂ ਤੇ ਗਾਂਧੀ ਦੇ ਹੱਥ ਦੇ ਵਿੱਚ ਦੋਸਤੋ ਚਾਬੀ ਆ ਗਈ। ਸੰਨ 1947 ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਲਿਖਦੇ ਐ, ਕਹਿੰਦੇ ਮੈਂ ਕਾਂਗੜੇ ਦੇ ਵਿੱਚ ਸੀ, ਮਾਸਟਰ ਤਾਰਾ ਸਿੰਘ ਦੀ ਸੇਵਾ ਕਰ ਰਿਹਾ ਸੀ, ਉਹ ਬੜੇ ਬਿਮਾਰ ਸੀ, ਮੈਂ ਉਹਨਾਂ ਨੂੰ ਨਾਲ ਲੈ ਗਿਆ। ਕਹਿੰਦੇ ਉਹ ਬੜਾ ਚਿੰਤਤ ਸੀ ਕਿ ਸਾਥੋਂ ਕੀ ਫੈਸਲਾ ਹੋ ਗਿਆ, ਅਸੀਂ ਹਿੰਦੂਆਂ ਦੇ ਨਾਲ ਰਹਿਣਾ ਮਨਜ਼ੂਰ ਕਰ ਲਿਆ, ਅਸੀਂ ਗੁਲਾਮ ਕਰ ਦਿੱਤੀ ਸਿੱਖ ਕੌਮ। ਕਹਿੰਦੇ ਉਹ ਤੜਫ ਰਿਹਾ ਸੀ, ਬਹੁਤ ਔਖਾ ਸੀ। ਕਹਿੰਦੇ ਮੈਂ ਉਹਨੂੰ ਦਵਾਈ ਬੂਟੀ ਦਵਾਈ, ਉਹਦਾ ਮਨ ਸਮਝਾਇਆ ਕਿ ਕੋਈ ਗੱਲ ਨਹੀਂ, ਹੁਣ ਪੰਜਾਬੀ ਸੂਬੇ ਦੇ ਵਾਸਤੇ, ਮਹਾਂ ਪੰਜਾਬ ਦੇ ਵਾਸਤੇ ਤੁਹਾਨੂੰ ਲੜਨਾ ਚਾਹੀਦਾ। ਕਹਿੰਦੇ ਉੱਥੋਂ ਜਦੋਂ ਠੀਕ ਹੋ ਗਿਆ, ਮਾਸਟਰ ਤਾਰਾ ਸਿੰਘ ਨੂੰ ਮੈਂ ਅੰਮ੍ਰਿਤਸਰ ਦੇ ਵਿੱਚ ਛੱਡ ਗਿਆ। ਪਰ ਕਹਿੰਦੇ ਉੱਥੇ ਹੀ ਇੱਕ ਜਦੋਂ ਮੈਂ ਨੌਕਰੀ ਤੇ ਸੀ, 1947 ਦੀ ਹੀ ਦੋਸਤੋ ਗੱਲ ਹੈ, ਕਹਿੰਦੇ ਨਵੰਬਰ 1947 ਦੇ ਵਿੱਚ ਸਰਕਾਰ ਨੇ ਸਿੱਖਾਂ ਨੂੰ ਸਬਕ ਸਿਖਾਉਣ ਦੇ ਵਿੱਚ ਇੱਕ ਸਰਕੂਲਰ ਜਾਰੀ ਕੀਤਾ। ਇਹ ਕਿਹੜਾ ਸਰਕੂਲਰ ਸੀ? ਅਕਤੂਬਰ 1947 ਦੇ ਵਿੱਚ ਇਹ ਸਰਕੂਲਰ ਆਇਆ। ਇਹਦਾ ਨਾਂ ਸੀ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਦੇ ਉੱਤੇ ਨਿਗਰਾਨੀ ਰੱਖੀ ਜਾਵੇ, ਇਹ ਜਿਹੜੇ ਪਾਕਿਸਤਾਨ ਚੋਂ ਆਏ ਹੈ ਜਾਂ ਪੰਜਾਬ ਦੇ ਸਿੱਖ ਹੈ, ਇਹਨਾਂ ਦੇ ਉੱਤੇ ਪੂਰੀ ਸਖਤਾਈ ਕੀਤੀ ਜਾਵੇ ਤੇ ਇਹਨਾਂ ਨੂੰ ਕਦੇ ਵੀ ਖਾਲੀ ਨਾ ਛੱਡਿਆ ਜਾਵੇ। ਇਸ ਤਰ੍ਹਾਂ ਦੋਸਤੋ ਲਿਖਿਆ।
ਕਹਿੰਦੇ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਜਿਤਨੀ ਹੋ ਸਕੇ ਸਖਤੀ ਇਹਨਾਂ ਉੱਤੇ ਕੀਤੀ ਜਾਵੇ। ਮਾਰਨਾ, ਕੁੱਟਣਾ, ਗੋਲੀਆਂ ਨਾਲ ਮਾਰ ਸੁੱਟਣਾ ਆਦਿ ਇਹ ਕੰਮ ਸਰਕਾਰੀ ਪੱਧਰ ਉੱਤੇ ਬਿਨਾਂ ਕਾਨੂੰਨ ਨਿਆਂ ਵਿਚਾਰੇ ਐਸੀ ਤੱਦੀ ਨਾਲ, ਜ਼ੋਰ ਨਾਲ ਕੀਤਾ ਜਾਵੇ ਕਿ ਸਿੱਖਾਂ ਨੂੰ ਹੋਸ਼ ਆ ਜਾਵੇ ਕਿ ਇਸ ਮੁਲਕ ਦੇ ਵਿੱਚ ਰਾਜਾ ਕੌਣ ਤੇ ਪਰਜਾ ਕੌਣ। ਕਹਿੰਦੇ ਇਹਨਾਂ ਨੂੰ ਦੱਸ ਦਿਓ ਕਿ ਰਾਜੇ ਕੌਣ ਹੈ ਤੇ ਪਰਜਾ ਕੌਣ ਹੈ। ਇਹ ਆਪਣੇ ਆਪ ਨੂੰ ਰਾਜੇ ਮੰਨਦੇ ਆ ਸਿੱਖ, ਇਹਨਾਂ ਨੂੰ ਸਮਝਾ ਦਿਓ ਕਿ ਇੱਥੇ ਰਾਜਾ ਹੁਣ ਹਿੰਦੂ ਹੈ, ਹੁਣ ਹਿੰਦੂ ਦੇ ਹੱਥ ਦੇ ਵਿੱਚ ਚਾਬੀ ਹੈ। ਦੋਸਤੋ, ਇਹ ਸਰਕੂਲਰ 1947 ਵਿੱਚ ਆਇਆ ਤੇ ਸਰਦਾਰ ਕਪੂਰ ਸਿੰਘ ICS ਕਹਿੰਦੇ ਆ, ਕਹਿੰਦੇ ਕੋਈ ਨਾ ਬੋਲਿਆ, ਦੇਸ਼ ਦੇ ਵਿੱਚੋਂ ਕਿਸੇ ਦੀ ਹਿੰਮਤ ਨਾ ਪਈ ਬੋਲਣ ਦੀ ਕਿ ਉਹਨਾਂ ਦੇ ਖਿਲਾਫ ਕੋਈ ਬੋਲ ਸਕੇ। ਕਹਿੰਦੇ ਮੈਂ ਫਿਰ ਤਕੜਾ ਜਿਗਰਾ ਕੀਤਾ ਤੇ ਮੈਂ ਇੱਕ ਹੌਸਲਾ ਕਰਕੇ ਬੜਾ ਤਕੜਾ ਰੋਸ ਪੱਤਰ, ਕਹਿੰਦੇ ਤਰਵੇਦੀ, ਜਿਹੜਾ ਚੰਦੂ ਤਰਵੇਦੀ ਸੀ ਪੰਜਾਬ ਦਾ ਗਵਰਨਰ, ਉਹਨੂੰ ਲਿਖਿਆ। ਕਹਿੰਦਾ ਮੈਂ ਆਖਿਆ, ਜਿਹੜੇ ਸਿੱਖਾਂ ਨੂੰ ਅੱਜ ਜਰਾਇਮ ਪੇਸ਼ਾ ਕਹਿੰਦੇ ਹੋ, ਇਹ ਉਹੀ ਸਿੱਖ ਨੇ ਜਿਹੜੇ ਤੁਹਾਡੀਆਂ ਧੀਆਂ ਭੈਣਾਂ ਨੂੰ, ਹਜ਼ਾਰਾਂ ਹਜ਼ਾਰਾਂ ਧੀਆਂ ਭੈਣਾਂ ਨੂੰ ਜਦੋਂ ਬੰਨ੍ਹ ਕੇ ਮੁਗਲ ਬਾਦਸ਼ਾਹ ਲੈ ਜਾਂਦੇ ਸੀ ਤੇ ਅਸੀਂ ਘਰਾਂ ਦੇ ਵਿੱਚ ਛੁਡਾ ਕੇ ਛੱਡ ਕੇ ਆਉਂਦੇ ਸੀ। ਤੁਹਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਅਸੀਂ ਬਚਾਉਂਦੇ ਰਹੇ, ਘਰਾਂ ਦੇ ਵਿੱਚ ਛੱਡ ਕੇ ਆਉਂਦੇ ਰਹੇ, ਤੇ ਅੱਜ ਸਾਨੂੰ ਤੁਸੀਂ ਜਰਾਇਮ ਪੇਸ਼ਾ ਕੌਮ ਕਹਿੰਦੇ ਹੋ। ਕਹਿੰਦੇ ਮੈਂ ਇਹ ਪੱਤਰ ਲਿਖਿਆ ਤੇ ਜਿਹੜਾ ਸਰਕਾਰ ਨੂੰ ਬੜਾ ਮਾੜਾ ਲੱਗਿਆ। ਸਰਕਾਰ ਨੇ ਕਹਿੰਦੇ ਮਨ ਦੇ ਵਿੱਚ ਫੈਸਲਾ ਕਰ ਲਿਆ ਕਿ ਇਸ ਕਪੂਰ ਸਿੰਘ ਨੂੰ ਹੁਣ ਸਬਕ ਸਿਖਾਉਣਾ ਹੀ ਸਿਖਾਉਣਾ ਹੈ, ਇਹ ਸਾਡੇ ਨਾਲ ਮੱਥਾ ਲਾਉਂਦਾ ਹੈ। ਤੇ ਦੋਸਤੋ, ਕਹਿੰਦੇ ਬਸ ਇਤਨੀ ਸੀ ਬਾਤ ਸੀ ਜਿਹਨੇ ਅਫਸਾਨਾ ਬਣਾ ਦਿਆ। ਇੱਥੇ ਸਰਦਾਰ ਕਪੂਰ ਸਿੰਘ ਨੇ ਲਿਖਿਆ, ਕਹਿੰਦੇ ਇੰਨੇ ਦੇ ਵਿੱਚ ਹੀ ਬਾਤ ਦਾ ਬਤੰਗੜ ਬਤਾ ਦਿੱਤਾ, ਜਵਾਹਰ ਲਾਲ ਨਹਿਰੂ ਤੱਕ ਗੱਲਾਂ ਪਹੁੰਚਾ ਦਿੱਤੀਆਂ ਕਿ ਮਾਸਟਰ ਤਾਰਾ ਸਿੰਘ ਤੇ ਕਪੂਰ ਸਿੰਘ ਸ਼ਿਮਲੇ ਦੇ ਵਿੱਚ ਬੈਠੇ, ਹਿਮਾਚਲ ਦੇ ਵਿੱਚ ਬੈਠੇ ਹਥਿਆਰ ਇਕੱਠੇ ਕਰ ਰਹੇ ਹੈ। ਕਹਿੰਦੇ ਉਹ ਸਿੱਖ ਰਾਜ ਦੇ ਪੁਨਰਵਾਸ ਦੇ ਸਥਾਪਤੀ ਵਾਸਤੇ ਵਿਉਂਤਾਂ ਬਣਾ ਰਹੇ ਹੈ। ਚੀਨ ਅਤੇ ਪਾਕਿਸਤਾਨ ਅਮਰੀਕਾ ਤੇ ਇੰਗਲੈਂਡ ਨਾਲ ਰਲ ਗਏ ਹੈ। ਕਹਿੰਦੇ ਉਹ ਦੁਬਾਰਾ ਸਿੱਖ ਰਾਜ ਕਾਇਮ ਕਰਨਗੇ। ਕਹਿੰਦੇ ਇਸ ਤਰ੍ਹਾਂ ਜਵਾਹਰ ਲਾਲ ਨਹਿਰੂ ਤੱਕ ਗੱਲਾਂ ਭੇਜੀਆਂ। ਕਹਿੰਦੇ ਜਵਾਹਰ ਲਾਲ ਨਹਿਰੂ ਨੇ ਚਿੱਠੀ ਲਿਖ ਦਿੱਤੀ ਪੰਜਾਬ ਦੇ ਮੁੱਖ ਮੰਤਰੀ ਗੋਪੀ ਚੰਦ ਭਾਰਗਵ ਨੂੰ ਤੇ ਚੰਦੂ ਲਾਲ ਤ੍ਰਿਵੇਦੀ ਨੂੰ ਕਿ ਕਪੂਰ ਸਿੰਘ ਦਾ ਮੱਕੂ ਠੱਪ ਦਿੱਤਾ ਜਾਵੇ, ਭਾਵ ਇਹਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਜਾਵੇ। ਦੋਸਤੋ, ਕਹਿੰਦੇ ਇੰਨਾ ਕੁ ਕੰਮ ਸੀ ਤੇ ਮੈਨੂੰ ਕਹਿੰਦੇ ਰਾਤ ਨੂੰ, ਮੈਂ 4 ਮਹੀਨਿਆਂ ਦੀ ਛੁੱਟੀ ਤੇ ਸੀ। ਜਦੋਂ ਕੋਈ ਅਫਸਰ ਛੁੱਟੀ ਤੇ ਗਿਆ ਹੁੰਦਾ, ਉਹਨੂੰ ਮੁਅੱਤਲ ਨਹੀਂ ਕੀਤਾ ਜਾ ਸਕਦਾ ਨੌਕਰੀ ਤੋਂ, ਪਰ ਕਹਿੰਦੇ ਮੈਨੂੰ ਸੁੱਤੇ ਪਏ ਨੂੰ ਰਾਤ ਨੂੰ ਉਠਾ ਕੇ ਨੋਟਿਸ ਪੜ੍ਹਾਇਆ ਗਿਆ, ਮੇਰੇ ਧੱਕੇ ਦੇ ਨਾਲ ਸਾਈਨ ਕਰਾਏ ਗਏ ਕਿ ਤੁਹਾਨੂੰ ਨੌਕਰੀ ਤੋਂ ਮੁਅੱਤਲ ਕੀਤਾ ਜਾਂਦਾ ਹੈ। ਤੁਸੀਂ ਪੱਤਰ ਲਿਖਿਆ ਹੈ, ਤੁਹਾਡਾ ਕਸੂਰ ਇਹੀ ਹੈ ਕਿ ਤੁਸੀਂ ਅਣਖ ਨਾਲ ਬੋਲਦੇ ਹੋ ਤੇ ਤੁਸੀਂ ਜਰਾਇਮ ਪੇਸ਼ਾ ਦੇ ਖਿਲਾਫ ਬੋਲੇ ਹੋ। ਕਹਿੰਦੇ ਤੁਸੀਂ ਸਿੱਖ ਹੋ, ਤਾਂ ਕਰਕੇ ਤੁਹਾਡਾ ਮੱਕੂ ਅੱਜ ਠੱਪਿਆ ਗਿਆ ਹੈ। ਤੇ ਕਹਿੰਦੇ ਮੈਨੂੰ ਦੋਸਤੋ 12 ਅਪ੍ਰੈਲ 1949 ਨੂੰ ਉਹਨਾਂ ਨੇ ਲਿਖਿਆ ਕਿ ਨੌਕਰੀ ਤੋਂ ਮੁਅੱਤਲ ਕਰ ਦਿੱਤਾ। ਕਹਿੰਦੇ ਮੈਂ 12 ਸਾਲ ਹਵਾ ਦੇ ਵਿੱਚ ਲਟਕਦਾ ਰਿਹਾ, ਮੇਰੀ ਕਿਸੇ ਨੇ ਨਾ ਸੁਣੀ, ਕੋਈ ਇਨਕੁਆਰੀ ਨਾ ਸੁਣੀ। ਕਹਿੰਦੇ ਜੱਜ ਸੁਪਰੀਮ ਕੋਰਟ ਦਾ ਜਿਹੜਾ ਐਰਿਕ ਵੈਸਟਨ ਗੋਰਾ ਸੀ, ਉਹਨੂੰ ਕਲਕੱਤਿਓਂ ਬਦਲ ਕੇ ਲਿਆਂਦਾ ਗਿਆ, ਉਹਨੇ ਵੀ ਮੇਰੇ ਖਿਲਾਫ ਫੈਸਲਾ ਦਿੱਤਾ 12 ਸਾਲਾਂ ਬਾਅਦ। ਇਸ ਤਰ੍ਹਾਂ ਕਹਿੰਦੇ ਸਾਡੇ ਇਸ ਦੇਸ਼ ਦੇ ਵਿੱਚ 47 ਤੋਂ ਬਾਅਦ ਸਿੱਖਾਂ ਨੂੰ ਸਬਕ ਸਿਖਾਉਣ ਵਾਸਤੇ ਇਸ ਤਰ੍ਹਾਂ ਸਿੱਖਾਂ ਦੇ ਨਾਲ ਹਾਲਾਤ ਵਾਪਰੇ। ਦੋਸਤੋ, ਸਰਦਾਰ ਕਪੂਰ ਸਿੰਘ ਨੇ ਬੜੀ ਆਪਣੀ ਵਿਥਿਆ ਲਿਖੀ ਹੈ। ਜਿਵੇਂ ਜਿਵੇਂ ਉਹਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਵਾਪਰਿਆ, ਫਿਰ ਉਹਨੇ ਗੱਡੀ ਲਿਆਂਦੀ ਜਿਹੜੀ ਡੀਸੀਆਂ ਨੂੰ ਮਿਲਦੀ ਸੀ, ਗੱਡੀ ਉਹਦੇ ਨਾਂ ਨਹੀਂ ਚੜ੍ਹਾਈ ਗਈ। ਫਿਰ ਉਹਨੇ ਹਾਰ ਕੇ ਗੱਡੀ ਆਪਣੇ ਕਿਸੇ ਦੋਸਤ ਨੂੰ ਦੇ ਦਿੱਤੀ। ਗੱਡੀ ਉਹ ਤੋਂ ਫੜਨ ਵਾਸਤੇ ਉਹਦੇ ਪਿੱਛੇ ਬੰਦੇ ਲਾਏ ਗਏ, ਮਾਰਨ ਵਾਸਤੇ ਲਾਏ ਗਏ। ਇਸ ਤਰ੍ਹਾਂ ਇਸ ਦੇਸ਼ ਦੇ ਵਿੱਚ ਸਿੱਖਾਂ ਦਾ ਮੱਕੂ ਟੱਪਿਆ ਗਿਆ। ਇਸ ਤਰ੍ਹਾਂ ਦੋਸਤੋ, ਵੀਡੀਓ ਬੜੀ ਲੰਬੀ ਹੋ ਜਾਏਗੀ। ਇਹ ਸਰਦਾਰ ਕਪੂਰ ਸਿੰਘ ਦੀ ਕਹਾਣੀ ਆਪਾਂ ਇੰਨੀ ਕੁ ਵੀਡੀਓ ਦੇ ਵਿੱਚ ਕਹੀ ਹੈ, ਜਿਹੜੇ ਉਦੋਂ ਆਈਸੀ ਅਫਸਰ ਸੀ, ਡਿਪਟੀ ਕਮਿਸ਼ਨਰ ਸੀ, ਉਹਨਾਂ ਨਾਲ ਕਿਵੇਂ ਧੱਕਾ ਹੋਇਆ। ਅਗਲਾ ਧੱਕਾ ਉਹਨਾਂ ਨੇ ਆਹ ਸਾਚੀ ਸਾਖੀ ਕਿਤਾਬ ਦੇ ਵਿੱਚ ਲਿਖਿਆ ਹੈ। ਅੱਗੇ ਚੱਲ ਕੇ ਆਪਾਂ ਸਾਂਝਾ ਕਰਾਂਗੇ ਛੋਟੀਆਂ ਛੋਟੀਆਂ ਵੀਡੀਓ ਪਾ ਕੇ ਕਿ ਕਿਵੇਂ ਕਿਵੇਂ ਸਿੱਖਾਂ ਦੇ ਨਾਲ ਧੱਕਾ ਹੋਇਆ, ਕਿਵੇਂ ਕਿਵੇਂ ਉਹਨੂੰ ਧੱਕਿਆ ਗਿਆ, ਉਹਨਾਂ ਨਾਲ ਜ਼ਬਰ ਤੇ ਜ਼ੁਲਮ ਹੋਇਆ। ਆਉਣ ਵਾਲੀਆਂ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਗੱਲਬਾਤ ਚੰਗੀ ਲੱਗੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਜਰੂਰ ਸਾਡੇ ਨਾਲ ਜੁੜਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।